ਇਤਿਹਾਸਿਕ ਮੰਦਿਰ ਰਾਮ ਤਲਾਈ, ਜੋ ਕਿ ਪਿਛਲੀਆਂ ਵੱਖ-ਵੱਖ ਸਰਕਾਰਾਂ ਦੇ ਵੱਲੋਂ ਉਪਰਾਲੇ ਕਰਨ ਦੇ ਬਾਵਜੂਦ ਵੀ ਮੰਦਿਰ ਰਾਮ ਤਲਾਈ ਦਾ ਸੁੰਦਰੀਕਰਨ ਦੇ ਕੰਮ ਨਹੀਂ ਹੋ ਸਕਿਆ। ਇਸੇ ਤਹਿਤ ਹੀ ਹੁਣ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਚੇਅਰਮੈਨ ਇੰਪਰੂਵਮੈਂਟ ਟਰਸਟ ਅਸ਼ੋਕ ਤਾਲਵਾੜ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੇ ਆਖਿਆ ਕਿ ਪਿਛਲੇ ਸਮੇਂ ਵਿੱਚ ਉਹਨਾਂ ਦੇ ਮੰਦਿਰ ਨੂੰ ਸੁੰਦਰੀਕਰਨ ਕਰਨ ਵਾਸਤੇ ਪੰਜਾਬ ਸਰਕਾਰ ਅਤੇ ਇੰਪਰੂਵਮੈਂਟ ਟਰਸਟ ਵੱਲੋਂ ਰਾਸ਼ੀ ਜਾਰੀ ਕੀਤੀ ਗਈ ਸੀ, ਪਰ ਮੰਦਿਰ ਦੇ ਵਿੱਚ ਕੋਈ ਵੀ ਸੁੰਦਰੀਕਰਨ ਦਾ ਕੰਮ ਨਹੀਂ ਹੋਇਆ। ਇਸੇ ਤਹਿਤ ਹੀ ਹੁਣ ਚੇਅਰਮੈਨ ਇੰਪਰੂਵਮੈਂਟ ਟਰਸਟ ਅਸ਼ੋਕ ਤਾਲਵਾੜ ਨੇ ਰਾਮ ਤਲਾਈ ਮੰਦਿਰ ਪੁੱਜੇ ਅਤੇ ਉੱਥੇ ਉਹਨਾਂ ਨੇ ਮੰਦਿਰ ਕਮੇਟੀ ਨਾਲ ਮੁਲਾਕਾਤ ਕੀਤੀ ਅਤੇ ਭਰੋਸਾ ਦਿੱਤਾ ਕਿ ਜਲਦ ਹੀ ਇਸ ਮੰਦਿਰ ਦਾ ਸੁੰਦਰੀਕਰਨ ਕੰਮ ਕੀਤਾ ਜਾਵੇਗਾ। ਨਾਲ ਹੀ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਰਾਮ ਤਲਾਈ ਮੰਦਿਰ ਇੱਕ ਇਤਿਹਾਸਿਕ ਮੰਦਿਰ ਹੈ, ਜਿੱਥੇ ਹੁਣ ਲੋਕ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਅਤੇ ਵਾਲਮੀਕੀ ਤੀਰਥ ਜਾਂਦੇ ਹਨ। ਜਦੋਂ ਇੱਥੇ ਮੰਦਿਰ ਦਾ ਸੁੰਦਰੀਕਰਨ ਦਾ ਕੰਮ ਹੋ ਜਾਵੇਗਾ ਤਾਂ ਵੱਡੀ ਗਿਣਤੀ ਵਿੱਚੋਂ ਬਾਹਰੋਂ ਟੂਰਿਸਟ ਇੱਥੇ ਆਵੇਗਾ, ਮੰਦਿਰ ਦੇ ਦਰਸ਼ਨ ਕਰੇਗਾ ਅਤੇ ਉੱਥੇ ਮੱਥਾ ਟੇਕੇਗਾ, ਨਾਲ ਹੀ ਮੰਦਿਰ ਦੇ ਇਤਿਹਾਸ ਬਾਰੇ ਜਾਣਕਾਰੀ ਵੀ ਪ੍ਰਾਪਤ ਕਰੇਗਾ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਚੇਅਰਮੈਨ ਅਸ਼ੋਕ ਤਾਲਵਾੜ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮੰਦਿਰ ਕਮੇਟੀ ਦੇ ਚੇਅਰਮੈਨ ਕੇਵਲ ਕ੍ਰਿਸ਼ਨ, ਪ੍ਰਧਾਨ ਅਨਿਲ ਅਰੋੜਾ, ਉਪ ਪ੍ਰਧਾਨ ਪੁਰਸ਼ੋਤਮ ਮਹਾਜਨ, general secretary Ashwani Mahajan, joint secretary Gopal Mahajan, press secretary Deepak Sharma ਵੀ ਮੌਜੂਦ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਰਾਮ ਤਲਾਈ ਮੰਦਿਰ ਦੀਆਂ ਤਸਵੀਰਾਂ ਹਨ, ਜਿੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਾਲਵਾੜ ਪੁੱਜੇ ਅਤੇ ਜਿਹੜੇ ਉੱਥੇ ਕੰਮ ਹੋਣ ਵਾਲੇ ਹੈ ਉਹਦੀ ਜਾਣਕਾਰੀ ਪ੍ਰਾਪਤ ਕੀਤੀ।
ਇੱਥੇ ਹਿਸਟਰੀ ਪਤਾ ਲੱਗੀ ਆ ਕੇ ਕਿ ਜਦੋਂ ਅਸ਼ਵਮੇਧ ਜੱਗ ਦਾ ਘੋੜਾ ਛੱਡਿਆ ਗਿਆ ਤਾਂ ਭਗਵਾਨ ਰਾਮ ਨੇ ਆਹ ਸਥਾਨ ਹੈਗਾ ਸੀ ਇੱਥੇ, ਜਿੱਥੇ ਆ ਕੇ ਵਿਸ਼ਰਾਮ ਕੀਤਾ ਹੈਗਾ ਸੀ। ਇੱਥੇ ਉਹਨਾਂ ਦੇ ਚਰਨ ਪਏ ਹੈ ਔਰ ਬਹੁਤ ਮੇਰਾ ਆਤਮਾ ਪ੍ਰਸੰਨ ਹੋਈ ਹੈ, ਲੇਕਿਨ ਨਾਲ ਦੁੱਖ ਵੀ ਬਹੁਤ ਹੋਇਆ, ਬਹੁਤ ਦੁੱਖ ਹੋਇਆ। ਮੈਂ ਸਾਫ਼ ਕਹਾਂ ਕਿ ਇੰਨਾ ਪ੍ਰਾਚੀਨ, ਇੰਨਾ ਇਤਿਹਾਸਿਕ ਮੰਦਰ ਔਰ ਹਾਲਤ ਕੀ ਹੈ। ਉਹ ਕੈਮਰਾ ਘੁਮਾ ਲਓ ਜਰਾ ਸਾਰੇ ਪਾਸੇ। ਇੰਨੇ ਸਾਲ ਬੀਤ ਗਏ, ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਚਲੇ ਗਈਆਂ। ਭਾਜਪਾ, ਅਕਾਲੀ ਦਲ ਦੀ ਸਰਕਾਰ ਕਈ ਵਾਰੀ ਆਈ ਔਰ ਕਾਂਗਰਸ ਸਰਕਾਰ ਬਹੁਤ ਵਾਰੀ ਆਈ, ਬਹੁਤ ਬੜੀਆਂ ਬੜੀਆਂ ਗੱਲਾਂ ਕਰਦੇ ਨੇ ਤੇ ਹਾਲਤ ਦੇਖੋ। ਕੰਮ ਕਰਨਾ ਪਏਗਾ, ਕੰਮ ਕਰਨਾ ਪਏਗਾ, ਗੱਲਾਂ ਨਹੀਂ ਕਰਨੀਆਂ ਪੈਣਗੀਆਂ।
ਮੈਂ ਗਲਤ ਨਾ ਹੋਵਾਂ, ਪਿਛਲੀ ਜਿਹੜੀ ਸਰਕਾਰ ਕਾਂਗਰਸ ਦੀ, ਉੱਥੇ ਨਵਜੋਤ ਸਿੰਘ ਸਿੱਧੂ ਨੇ ਟਰਸਟ ਵੱਲੋਂ ਕੁਝ ਅਮਾਉਂਟ ਵੀ ਦਿੱਤੀ ਗਈ ਸੀ ਵੀ ਮੰਦਿਰ ਦੀ ਕਾਇਆ ਕਲਪ ਕੀਤੀ, ਉਹ ਪ੍ਰੋਜੈਕਟ
ਉਹੀ ਅਮਾਉਂਟ ਪਈ ਦੀ ਹੈ।
ਦੇਖੋ, ਉਸ ਵੇਲੇ ਦੀ ਗੱਲ ਹੈ ਸੀ। ਹੁਣ ਮੇਰੇ ਧਿਆਨ ਦੇ ਵਿੱਚ ਕਮੇਟੀ ਦੇ ਕੁਝ ਲੋਕ ਆਏ ਸੀ, ਮਿਲੇ, 2-2.5 ਸਾਲ ਪਹਿਲਾਂ ਦੀਆਂ ਗੱਲਾਂ ਹੈਗੀਆਂ। ਔਰ ਮੈਨੂੰ ਇਹਨਾਂ ਨੇ ਇਮੀਡੀਏਟਲੀ, ਜਦੋਂ ਮੈਨੂੰ ਨਹੀਂ ਪਤਾ ਸੀ ਕਿ ਆ ਮੇਰੇ ਕੋਲ ਕਿਸ ਕਾਰਨ ਆ ਰਹੇ ਹੈ, ਕਿਉਂ ਆ ਰਹੇ ਹੈ, ਮੈਨੂੰ ਆ ਕੇ ਇਹਨਾਂ ਨੇ ਗੱਲ ਕੀਤੀ। ਇਸ ਤਰ੍ਹਾਂ ਮੈਂ ਫੌਰਨ ਸੰਗਿਆਨ ਲਿੱਤਾ ਇਮੀਡੀਏਟਲੀ। ਪਰਸੋਂ ਮੇਰੇ ਕੋਲ ਆਏ ਹੈ, ਮੈਂ ਇਹਨੂੰ ਕਿਹਾ ਕਿ ਮੈਂ ਖੁਦ ਆਵਾਂਗਾ, ਮੌਕੇ ਤੇ ਆਵਾਂਗਾ, ਮੌਕਾ ਦੇਖਾਂਗਾ ਔਰ ਇਹਦਾ ਪੂਰਾ ਡਰਾਇੰਗ ਕਰਕੇ, ਸਹੀ ਤਰੀਕੇ ਨਾਲ ਕਰਕੇ ਬਹੁਤ ਜਲਦ ਕੰਮ ਚਾਲੂ ਕਰਵਾ ਦਵਾਂਗਾ।
2-3 ਸਾਲ ਬੀਤ ਜਾਣ, ਅਜੇ ਤੱਕ ਡਰਾਇੰਗ ਨਹੀਂ ਬਣੀ ਕੋਈ ਟਰਸਟ ਵੱਲੋਂ ਜੀ?
ਕਿ ਕੁਝ ਕੀਤਾ ਹੋਵੇ ਤੇ ਗੱਲ ਹੈ, ਕੰਮ ਕੀਤਾ ਕਰਨਾ ਪਏਗਾ ਨਾ, ਗੱਲਾਂ ਨਹੀਂ ਕਰਨੀਆਂ ਪੈਣਗੀਆਂ, ਗੱਲਾਂ ਨਹੀਂ ਕਰਨੀਆਂ ਪੈਣਗੀਆਂ। ਇਹਨਾਂ ਨੂੰ ਦਰਦ ਸੀ ਕਮੇਟੀ ਵਾਲਿਆਂ ਨੂੰ। ਆ ਗਏ ਨਾ, ਆ ਗਏ, ਮੇਰੇ ਕੋਲ ਆ ਗਏ। ਮੈਨੂੰ ਤਾਂ ਪਤਾ ਹੀ ਨਹੀਂ ਹੈਗਾ, ਮੈਨੂੰ ਤਾਂ ਜਸਟ ਇਹਨਾਂ ਨੇ ਦੱਸਿਆ। ਬੋਲੋ, ਪੁੱਛੋ ਇਹਨਾਂ ਨੂੰ, ਇੱਕ ਦਿਨ ਬੀਤਿਆ, ਇੱਕ ਦਿਨ ਬੀਤਿਆ। ਤੋ ਜੋ ਇੱਥੇ ਆ ਕੇ ਮੈਂ ਦੇਖਿਆ, ਇੱਥੇ ਤਾਂ ਹੋਰ ਮੇਰੀ ਸੋਚ ਤੋਂ ਵੀ ਜ਼ਿਆਦਾ ਬੁਰਾ ਹਾਲ ਹੈਗਾ। ਔਰ ਕਰਾਂਗੇ, ਕੋਈ ਦਿੱਕਤ ਨਹੀਂ ਹੈਗੀ। ਭਗਵਾਨ ਰਾਮ ਦਾ ਮੰਦਿਰ ਹੈ, ਬਹੁਤ ਭਵਯ ਮੰਦਿਰ ਬਣਾਵਾਂਗੇ, ਜਿੱਥੇ ਸੰਗਤ ਦੁਰਗਿਆਣਾ, ਮੈਂ ਤੁਹਾਨੂੰ ਇੰਨਾ ਹੀ ਕਹਾਂਗਾ, ਦੁਰਗਿਆਣਾ ਟੈਂਪਲ ਜਾ ਰਹੀ ਹੈ, ਸ਼੍ਰੀ ਹਰਿਮੰਦਰ ਸਾਹਿਬ ਜਾ ਰਹੀ ਹੈ, ਵਾਲਮੀਕੀ ਤੀਰਥ ਜਾ ਰਹੀ ਹੈ, ਉਹ ਇੱਕ ਸਪੋਰਟ ਐਸਾ ਰਾਮ ਤਲਾਈ ਮੰਦਿਰ ਵੀ ਬਣੇਗਾ। ਪਰਮਾਤਮਾ ਸ਼ਕਤੀ ਦੇ, ਇਹਨਾਂ ਦੀ ਕਮੇਟੀ ਨਾਲ ਮਿਲ ਕੇ ਟਰਸਟ ਬਹੁਤ ਵਧੀਆ ਕੰਮ ਕਰੇਗਾ।
किसी भी पिछली बात पर कोई भी टिप्पणी नहीं करूंगा। छोड़ो कल की बातें, कल की बात पुरानी। नए दौर में हमारे तालवाड़ी ये जो नई इबारत लिखने जा रहे हैं और जो इन्होंने आज संकल्प लिया है कि इस मंदिर की ऐतिहासिकता को देखते हुए मंदिर कमेटी ने आज जो ये प्रयास किया है और इसके जीर्णोद्धार का जो कार्य आज इनके श्री कर कमलों से पुनः स्टार्ट होने जा रहा है, आरंभ होने जा रहा है, मंदिर कमेटी बधाई की पात्र है। और मैं मंदिर कमेटी को ये परामर्श भी दिया कि इस मंदिर की ऐतिहासिकता को समाज के सामने लेकर आएं और ये एक पर्यटक का मुख्य केंद्र भी आने वाले समय में बनेगा, ऐसा मैं आशा करता हूँ मंदिर कमेटी से। और हमारे चेयरमैन साहब ने आज यहाँ पर आकर जो हमें आश्वासन दिया है कि वो इस मंदिर को इसी वर्ष में जनता के लिए एक नए रूप में इसका जीर्णोद्धार करके एक सुंदर रूप में सारी जनता को, दुनिया को, देश विदेश को समर्पित करेंगे। इसके लिए मैं इनको बहुत बधाई देता हूँ।